ਕੁਦਰਤ ਦੇ ਸੈ ਕੁਦਰਤ ਸੁਣਿਆ ਕੁਦਰਤ ਭਉ ਸੁਖ ਸਾਰ ਕੁਦਰਤ ਪਾਤਾਲੀ ਆਕਾਸ਼ੀ ਕੁਦਰਤ ਸਰਵ ਆਕਾਰ ਕੁਦਰਤ ਵੇਦ ਪੁਰਾਣ ਕਤੇ ਬਾ ਕੁਦਰਤ ਸਰਵ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ ਕੁਦਰਤ ਜਾਤੀ ਜਨਸੀ ਰੰਗੀ ਕੁਦਰਤ ਜੀ ਜਹਾਨ ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਭਿਮਾਨ ਕੁਦਰਤ ਪਾਉਣ ਪਾਣੀ ਬੈਸੰਤਰ ਕੁਦਰਤ ਧਰਤੀ ਖਾਤ ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਕਾਹੀ ਨਹੀਂ ਪਾਤ ਨਾਨਕ ਹੁਕਮੇ ਅੰਦਰ ਵੇਖੈ ਵਰਤੇ ਤਾ ਕੋ ਤਾਕ ਪੌੜੀ ਆਪਿਨੇ ਭੋਗ ਭੋਗ ਕੇ ਹੋਏ ਬਸਮਣ ਭੌਰ ਸਿਧਾਇਆ ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਟ ਚਲਾਇਆ ਅਗੇ ਕਰਨੀ ਕੀਰਤ ਵਾਚੀਏ ਬੈਲੇ ਖਾਕਰ ਸਮਝਾਇਆ ਥਾਉ ਨ ਹੋਵੀ ਪਾਉੰਦਈ ਹੁਣ ਸੁਣੀਏ ਕਿਆ ਰੁਆਇਆ ਮਨ ਅੰਧੇ ਜਨਮ ਗਵਾਇਆ ਮਨ ਅੰਧੇ ਜਨਮ ਗਵਾਇਆ ਆਸਾ ਦੀਵਾਰ ਜੋ ਗੁਰੂ ਰਾਮਦੇਵ ਜੀ ਮਹਾਰਾਜ ਦੀ عظیم ਰਚਨਾ ਹੈ ਮਹਾਨ ਰਚਨਾ ਹੈ ਉਸ ਆਸਾ ਦੀਵਾਰ ਦੀ 33ਵੀਂ ਪੌੜੀ ਦੀ ਵਿਚਾਰ ਜਿਸ ਦਾ ਪਾਵਨ ਪਵਿੱਤਰ ਸਲੋਕ ਹੈ ਕੁਦਰਤ ਦੇਸੇ ਕੁਦਰਤ ਸੁਣੀਏ ਕੁਦਰਤ ਭਾਉ ਸੁਖសារ ਕੁਦਰਤ ਕਲਾ ਕੁਦਰਤ ਈਸ਼ਵਰ ਦੀ ਲੀਲਾ ਕੁਦਰਤ ਈਸ਼ਵਰ ਦੀ ਹਕਮਤ ਕੁਦਰਤ ਈਸ਼ਵਰ ਦੀ ਬਨਾਵਟ ਈਸ਼ਵਰ ਦੀ ਸਾਜੀ ਹੋਈ ਇਹ ਪ੍ਰਕਿਰਤੀ ਇਹ ਸੰਸਾਰ ਸਭ ਕੁਝ ਵਿੱਚ ਉਸ ਦੀ ਕਲਾ ਵਰਤ ਰਹੀ ਹੈ ਐਸਾ ਆਮ ਸੰਤਾਂ ਨੂੰ ਦਿਖਾਈ ਦਿੰਦਾ ਹੈ ਕੁਦਰਤ ਦੇ ਸੇ ਅੱਖਾਂ ਵਿੱਚ ਜੋ ਕੁਝ ਦਿਖਾਈ ਦੇਂਦਾ ਹੈ ਅੱਖਾਂ ਵਿੱਚ ਜਿਹੜੀ ਇਹ ਦ੍ਰਿਸ਼ਟ ਹੈ ਇਹ ਉਸ ਦੀ ਇੱਕ ਕਲਾ ਹੈ ਉਸ ਦੀ ਕੁਦਰਤ ਹੈ ਛੋਟੀ ਜੀਆਂ ਤੇ ਦੋ ਅੱਖਾਂ ਪਹਾੜ ਵੀ ਵੇਖ ਲੈਂਦੀਆਂ ਨੇ ਆਸਮਾਨ ਵੀ ਵੇਖ ਲੈਂਦੀਆਂ ਨੇ ਸਾਗਰ ਵੀ ਵੇਖ ਲੈਂਦੀਆਂ ਨੇ ਚਾਰੇ ਪਾਸੇ ਨਿਗਾਹ ਮਾਰੀਏ ਤੇ ਛੋਟੀ ਜੀਆਂ ਅੱਖਾਂ ਬਹੁਤ ਕੁਝ ਦੇਖ ਲੈਂਦੀਆਂ ਨੇ ਦੇਖਣਾ ਇੱਕ ਮਹਾਨ ਕਲਾ ਹੈ ਤੇ ਇਹ ਕਲਾ ਉਸ ਮਹਾਨ ਕਲਾਕਾਰ ਅਕਾਲ ਪੁਰਖ ਦੀ देन ਹੈ अहमियत ਦਾ ਤੇ ਉਦੋਂ ਪਤਾ ਚੱਲਦਾ ਹੈ ਜਦ ਕਿਸੇ ਕੋਲ ਇਹ ਕਲਾ ਉਹ ਕਲਾਕਾਰ ਖੋਲ ਲੈਂਦਾ ਹੈ ਜਦ ਕਿਸੇ ਦੇ ਨੇਤਰਾਂ ਵਿੱਚ ਇਹ ਜੋਤ ਨਹੀਂ ਰਹਿੰਦੀ ਫਿਰ ਪਤਾ ਚੱਲਦਾ ਹੈ ਕਿ ਉਸ ਸਾਦਰ ਦੀ ਕਿੰਨੀ ਵੱਡੀ ਕੁਦਰਤ ਹੈ ਜਿਸ ਤੋਂ ਮੈਂ ਵਾਂ ਜਾ ਰਹੇ ਹਾਂ ਤਾਂ ਸਾਇਬ ਕੰਨ ਕੁਦਰਤ ਦਿਸੇ ਅੱਖਾਂ ਦੇ ਵਿੱਚ ਦ੍ਰਿਸ਼ਟ ਸ਼ਕਤੀ ਜਿਹੜੀ ਹੈ ਇਹ ਉਸ ਦੀ ਕਲਾ ਹੈ ਤੇ ਅੱਖਾਂ ਦੇ ਰਾਹੀਂ ਜੋ ਕੁਝ ਦਿਖਾਈ ਦੇ ਰਿਹਾ ਹੈ ਸਭ ਉਸ ਦੀ ਕੁਦਰਤ ਹੈ ਕੁਦਰਤ ਦੇ ਸੇ ਕੁਦਰਤ ਸੁਣੀਏ ਹੈ ਇਨ੍ਹਾਂ ਕੰਨਾਂ ਦੇ ਵਿੱਚ ਜੋ ਕੁਝ ਸੁਣਾਈ ਦੇ ਰਿਹਾ ਹੈ ਇਹ ਉਸ ਦੀ ਕਲਾ ਹੈ ਇਹ ਉਸ ਦੀ ਦੇਨ ਇਹ ਉਸ ਦੀ ਬਖਸ਼ਿਸ਼ ਦਰਸ਼ਨ ਧਰਮ ਵੀ ਇੱਕ ਕਲਾ ਹੈ ਔਰ ਜਦ ਵੀ ਕੋਈ ਮਨੁੱਖ ਪੂਰਨ ਤੌਰ ਤੇ ਧਾਰਮਿਕ ਹੋ ਜਾਂਦਾ ਹੈ ਉਹ ਕਲਾਕਾਰ ਹੀ ਹੋ ਜਾਂਦਾ ਹੈ। ਈਸ਼ਵਰ ਵੀ ਕਲਾਕਾਰ ਹੈ। ਐਸਾ ਜੀਵੰਤ ਕਲਾਕਾਰ ਹੈ ਕਿ ਉਹ ਆਪਣੀ ਕਲਾ ਦੇ ਨਾਲ ਜੁੜਿਆ ਹੋਇਆ ਹੈ। ਜਿੱਥੇ-ਜਿੱਥੇ ਵੀ ਇਹ ਕਲਾ ਵਿਖਰੀ ਹੋਈਏ ਉਸ ਦੇ ਵਿੱਚ ਉਹ ਕਲਾਕਾਰ ਬੈਠਾ ਹੈ। ਤਾਂ ਸਾਇਬਕਨ ਨੇ ਕੰਨ ਜੋ ਕੁਝ ਸੁਣਦੇ ਨੇ। ਇਹ ਵੀ ਇੱਕ ਕਲਾ ਹੈ। ਇਹ ਵੀ ਕੁਦਰਤ ਹੈ। ਔਰ ਇਸ ਕੁਦਰਤ ਦੇ ਵਿੱਚ ਉਹ ਆਪ ਹੈ। ਭਾਵੇਂ ਸ਼ਕਤੀ ਉਹ ਆਪ ਹੈ ਕੁਦਰਤ ਦੇ ਸੇ ਕੁਦਰਤ ਸੁਣੀਏ ਕੁਦਰਤ ਭਉ ਸੁਖ ਦਾ ਸਾਰ ਇਹ ਵੀ ਕੁਛ ਦੀ ਕਲਾ ਹੈ ਕਿ ਜੀਵਾਂ ਦੇ ਅੰਦਰ ਜੋ ਭੈ ਹੈ ਤੇ ਭੈ ਸੁਖ ਦਾ ਸਾਰ ਹੈ ਇੱਥੇ ਤਰਕ ਖੜੀ ਹੋ ਸਕਦੀ ਹੈ ਭੈ ਭੈ ਨੂੰ ਇੱਕ ਮਾਨਸਿਕ ਰੋਗ ਆਖਿਆ ਗਿਆ ਹੈ ਭੈ ਮਨੁੱਖ ਦਾ ਵਿਕਾਸ ਰੋਕ ਦਿੰਦਾ ਹੈ ਚਾਹੇ ਉਹ ਕਿਹੋ ਜਿਹਾ ਵੀ ਪੈ ਹੋਵੇ ਪਰ ਸਤਿਗੁਰudev ਜੀ ਮਹਾਰਾਜ ਇੱਥੇ ਜਿਸ ਭੈ ਦਾ ਜ਼ਿਕਰ ਕਰ ਰਹਿਨੇ ਉਹ ਨਿਰਮਲ ਭੈ ਹੈ ਜੈਸੇ ਕੋਈ ਇਹ ਭੈ ਰੱਖੇ ਕਿ ਮੈਂ ਅਧਕ ਖਾਵਾਂਗਾ ਤੇ ਬਿਮਾਰ ਹੋ ਜਾਵਾਂਗਾ ਬੁਖਤੋ ਜ਼ਿਆਦਾ ਖਾਵਾਂਗਾ ਤੇ ਬਿਮਾਰ ਹੋ ਜਾਵਾਂਗਾ ਬਿਮਾਰੀ ਦਾ ਇਹ ਭੈ ਖਾਣ ਪੀਣ ਦੇ ਸੰਜਮ ਨੇ ਜਨਮ ਦਿੰਦਾ ਹੈ ਇਹ ਭੈ ਪਵਿੱਤਰ ਭੈ ਹੈ ਜੈਸੇ ਕਿ ਮੈਂ ਕਿਸੇ ਵੀ ਥਾਂ ਪ੍ਰਕਿਰਤੀ ਦੇ ਨਿਯਮ ਦੀ ਉਲੰਘਣਾ ਕਰਾਂਗਾ ਉਹਦੇ ਨਿਯਮ ਨੂੰ ਤੋੜਾਂਗਾ ਇਸ ਦੇ ਨਾਲ ਮੈਨੂੰ ਦੁੱਖ ਹੋਵੇਗਾ ਕਲੇਸ਼ ਹੋਵੇਗਾ ਇਹ ਜਿਹੜਾ ਭੈ ਹੈ ਇਹ ਮਨੁੱਖ ਨੂੰ ਪ੍ਰੇਸ਼ਕਾਰ ਬਣਾ ਦਿੰਦਾ ਹੈ ਔਰ ਕਾਨੂੰਨ ਦੇ ਨਿਯਮ ਕਾਨੂੰਨ ਦੀ ਆਪਣੀ ਨਿਯਮਾਵਲੀ ਤੇ ਇਸ ਦਾ ਭੈ ਹੈ ਮਨੁੱਖ ਨੂੰ ਐਸਾ ਸੋਚਣ ਤੇ ਮਜਬੂਰ ਕਰਦਾ ਹੈ ਕਿ ਮੈਂ ਕਾਨੂੰਨ ਨਹੀਂ ਤੋੜਨਾ ਨਿਯਮ ਨੂੰ ਨਹੀਂ ਤੋੜਨੇ ਅਗਰ ਮਨੁੱਖ ਦੇ ਅੰਦਰ ਇਹ ਭੈ ਨਾ ਹੋਵੇ ਤੇ ਨਾ ਕਾਨੂੰਨ ਰਹਿ ਸਕਦਾ ਨਾ ਪ੍ਰਾਕਿਰਤਿਕ ਨਿਯਮ ਰਹਿ ਸਕਦੇ ਨ ਮਨੁੱਖ ਦੀ ਦੁਨੀਆ ਵਿੱਚ ਨਾ ਹੀ ਧਰਮ ਕਰਮ ਇਹ ਸਭ ਕੁਝ ਦੀਆਂ ਧਜੀਆਂ ਉੜ ਜਾਂਨ ਬਰਸਲ ਮਨੁੱਖ ਦਾ ਇੱਕ ਭੈ ਹੈ ਕਿ ਭੈ ਪ੍ਰਮਾਤਮਾ ਨੂੰ ਮੰਨਣ ਤੇ ਮਜਬੂਰ ਕਰ ਦਿੰਦਾ ਹੈ ਔਰ ਭੈ ਕਾਨੂੰਨ ਦੀ ਹਿਫਾਜ਼ਤ ਕਰਨ ਤੇ ਮਨੁੱਖ ਨੂੰ ਮਜਬੂਰ ਕਰ ਦਿੰਦਾ ਹੈ ਸਮਾਜ ਦੇ ਨਿਯਮ ਦਾ ਵੀ ਉਦਾਹਰਣ ਹੀ ਹੋ ਜਾਂਦਾ ਹੈ ਪ੍ਰਮਾਤਮਾ ਆਪ ਨਿਰਮਲ ਹੈ ਪਾਵਨ ਹੈ ਪਵਿੱਤਰ ਹੈ ਇਸ ਵਾਸਤੇ ਉਸ ਦਾ ਭੈ ਵੀ ਪਵਿੱਤਰ ਹੈ ਪ੍ਰਮਾਤਮਾ ਦਾ ਭੈ ਮਨ ਨੂੰ ਨਿਰਮਲ ਕਰ ਦਿੰਦਾ ਹੈ ਪਾਵਨ ਕਰ ਦਿੰਦਾ ਹੈ ਸਾਇਬ ਕਹਿੰਦੇ ਨਿਰਭਉ ਜਪੇ ਸਗਲ ਭਉ ਮਿਟੇ ਪਰਮਾਤਮਾ ਦਾ ਭੈ ਦੁਨੀਆਵੀ ਭੈ ਮਿਟਾ ਦਿੰਦਾ ਹੈ ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਵੇਖੇ ਰਾਮ ਹਦੂਰੇ ਜਿਸ ਦਿਨ ਦਾ ਨਿਰਮਲ ਭੈ ਪ੍ਰਾਪਤ ਹੋਇਆ ਉਸ ਪਰਮਾਤਮਾ ਦਾ ਹੁਣ ਹਰ ਥਾਂ ਰਾਮ ਹਾਜ਼ਰ ਨਾਜ਼ਰ ਦਿਖਾਈ ਦੇ ਰਿਹਾ ਹੈ ਤੋਂ ਸਾਇਬ ਕਹਿੰਦੇ ਨੇ ਜੀਵਾਂ ਦੇ ਅੰਦਰ ਇਹ ਜਿਹੜਾ ਭੈ ਹੈ ਇਹ ਸੁਖ ਦਾ ਸਾਰ ਹੈ ਇਹ ਜੀਵਾਂ ਨੂੰ ਸੰਜਮੀ ਬਣਾਉਂਦਾ ਹੈ ਇਹ ਮਨੁੱਖ ਨੂੰ ਬਕਾਇਦਾ ਮਰਿਆਦਾ ਦੇ ਚ ਰੱਖਦਾ ਹੈ ਔਰ ਭੈ ਹੀ ਨਹੀਂ ਤਾਂ ਫਿਰ ਮਰਿਆਦਾ ਕੀ ਹੈ ਨਿਯਮ ਕੀ ਹੈ ਇਹ ਕੁਛ ਵੀ ਨਹੀਂ ਤਾਂ ਸਤਗੁਰudev ji ਮਹਾਰਾਜ ਕਹਿੰਦੇ ਇਹ ਭੈ ਵੀ ਤੇਰੀ ਕਲਾ ਹੈ ਇਹ ਵੀ ਤੇਰੀ ਮਹਾਨ ਕੁਦਰਤ ਹੈ ਕੁਦਰਤ ਦੇ ਸੈ ਕੁਦਰਤ ਸੁਣੀਏ ਕੁਦਰਤ ਭਉ ਸੁਖਾਸ ਕੁਦਰਤ ਪਾਤਾਲੀ ਆਕਾਸ਼ੀ ਕੁਦਰਤ ਸਰਬ ਆਧਾਰ ਇਹ ਆਕਾਸ਼ ਤੇਰੀ ਕੁਦਰਤ ਇਹ ਪਾਤਾਲ ਤੇਰੀ ਕੁਦਰਤ ਔਰ ਆਕਾਸ਼ ਤੇ ਪਾਤਾਲ ਦੇ ਵਿਚਕਾਰ ਇਹ ਜਿੰਨਾ ਆਕਾਰ ਇਹ ਤੇਰੀ ਕੁਦਰਤ ਇਹ ਤੇਰੀ ਕਲਾ ਵੇਖਦੇ ਅਸੀਂ ਵੀ ਭਇਆ ਨਾ ਕਲਾ ਦਿਖਾਈ ਦੇਂਦੀ ਹੈ ਤੇ ਨਾ ਕਲਾਕਾਰ ਦਾ ਬੋਧ ਹੁੰਦਾ ਭਗਤ ਉਸਨੂੰ ਕਹਿੰਦੇ ਨੇ ਜੋ ਕਲਾ ਤੇ ਕਲਾਕਾਰ ਦੇ ਨੇੜੇ ਹੈ ਸੰਸਾਰੀ ਉਸਨੂੰ ਕਹਿੰਦੇ ਨੇ ਜੋ ਕਲਾ ਤੇ ਕਲਾਕਾਰ ਤੋਂ ਬਹੁਤ ਦੂਰ ਹੈ ਬਹੁਤ ਦੂਰ ਹੈ ਬਹੁਤ ਦੂਰ ਹੈ ਜੋ ਦੂਰੀਆਂ ਵਿੱਚ ਜੀ ਰਿਹਾ ਹੈ ਉਹ ਦੁੱਖ ਵਿੱਚ ਜੀ ਰਿਹਾ ਹੈ ਜੋ ਨੇੜੇ ਹੋ ਕੇ ਜੀ ਰਿਹਾ ਹੈ ਉਹ ਸੁਖ ਵਿੱਚ ਜੀ ਰਿਹਾ ਹੈ ਜੋ ਦੂਰ ਹੋ ਕੇ ਜੀ ਰਿਹਾ ਹੈ ਉਹ ਅੰਧਕਾਰ ਵਿੱਚ ਜੀ ਰਿਹਾ ਹੈ ਜੋ ਨੇੜੇ ਹੋ ਕੇ ਜੀ ਰਿਹਾ ਹੈ ਉਹ ਪ੍ਰਕਾਸ਼ ਵਿੱਚ ਜੀ ਰਿਹਾ ਹੈ ਜੋ ਦੂਰ ਹੋ ਕੇ ਜੀ ਰਿਹਾ ਹੈ ਉਹ ਅਗ ਵਿੱਚ ਜੀ ਰਿਹਾ ਹੈ ਔਰ ਜੋ ਨੇੜੇ ਹੋ ਕੇ ਜੀ ਰਿਹਾ ਹੈ ਉਹ ਤੇ ਅੰਮ੍ਰਿਤ ਵਿੱਚ ਜੀ ਰਿਹਾ ਹੈ ਆਨੰਦ ਵਿੱਚ ਜੀ ਰਿਹਾ ਹੈ ਜੋ ਦੂਰ ਹੋ ਕੇ ਜੀ ਰਿਹਾ ਹੈ ਮਾਨੋ ਦੋਜ਼ਖ ਵਿੱਚ ਜੀ ਰਿਹਾ ਹੈ ਨਰਕ ਵਿੱਚ ਜੀ ਰਿਹਾ ਹੈ ਔਰ ਜੋ ਨੇੜੇ ਹੋ ਕੇ ਜੀ ਰਿਹਾ ਹੈ ਬਸ ਉਹੀ ਸਵਰਗ ਵਿੱਚ ਹੈ ਉਹੀ ਸੱਚਖੰਡ ਵਿੱਚ ਹੈ ਇਸ ਜਗਤ ਦੇ ਕੁਝ ਜੀਵ ਨੇੜੇ ਹੋ ਕੇ ਜੀ ਰਹੇ ਨੇ ਕੁਝ ਜੀਵ ਦੂਰ ਹੋ ਕੇ ਜੀ ਰਹੇ ਨੇ ਆਮ ਸਿਆਣਿਆਂ ਦਾ ਐਸਾ ਕਹਿਣਾ ਹੈ ਕਿ ਵਿਗਿਆਨ ਮੁਲਕ ਨੂੰ ਮੁਲਕ ਦੇ ਨੇੜੇ ਲਿਆਇਆ ਹੈ ਪ੍ਰਾਂਤ ਨੂੰ ਪ੍ਰਾਂਤ ਦੇ ਨੇੜੇ ਲਿਆਇਆ ਹੈ ਵਿਗਿਆਨ ਨੇ ਦੁਨੀਆ ਬੜੀ ਛੋਟੀ ਕਰ ਦਿੱਤੀ ਹੈ ਦੁਨੀਆ ਨੂੰ ਬਹੁਤ ਨੇੜੇ ਲਿਆਂਦਾ ਹੈ ਵਿਗਿਆਨ ਨੇ ਇਹ ਵਿਗਿਆਨ ਦੀ ਬਹੁਤ ਵੱਡੀ ਸੇਵਾ ਹੈ ਇਹ ਸਾਇੰਸ ਦੀ ਬਹੁਤ ਵੱਡੀ ਸੇਵਾ ਹੈ ਅੱਜ ਦੁਨੀਆ ਬਹੁਤ ਛੋਟੀ ਹੈ ਸਵੇਰੇ ਮਨੁੱਖ ਨਾਸ਼ਤਾ ਇੱਕ ਮੁਲਕ ਦੇਚ ਕਰਦਾ ਹੈ ਦੁਪਹਿਰ ਦਾ ਭੋਜ ਦੂਸਰੇ ਮੁਲਕ ਦੇਚ ਕਰਦਾ ਹੈ ਔਰ ਰਾਤ ਦਾ ਖਾਣਾ ਤੀਸਰੇ ਮੁਲਕ ਵਿੱਚ ਖਾ ਜਾ ਖੰਦਾ ਹੈ ਅੱਜ ਸਾਇੰਸ ਨੇ ਦੁਨੀਆ ਇਤਨੀ ਨੇੜੇ ਕਰ ਦਿੱਤੀ ਹੈ ਮੁਲਕ ਇਤਨੇ ਨੇੜੇ ਹੋ ਗਏ ਨੇ ਪ੍ਰਾਂਤ ਨੇੜੇ ਹੋ ਗਏ ਨੇ ਬਾਰ ਦੀਆਂ ਦੂਰੀਆਂ ਨੂੰ ਮਿਟਾਇਆ ਹੈ ਸਾਇੰਸ ਨੇ ਅੰਦਰ ਦੀ ਦੂਰੀ ਨੂੰ ਮਿਟਾਇਆ ਹੈ ਧਰਮ ਨੇ ਦਿਲਾਂ ਨੂੰ ਨੇੜੇ ਕੀਤਾ ਹੈ ਸੰਤ ਜਨਾਂ ਨੇ ਦਿਲ ਦਿਲ ਦੇ ਨੇੜੇ ਆਵੇ ਇਹ ਭਗਤਾ ਨੇ ਐਸਾ ਉਦਮ ਕੀਤਾ ਹੈ ਇਹ ਗੁਰੂ ਜਨਾਂ ਨੇ ਐਸਾ ਪਰਿਸ਼ਰਮ ਕੀਤਾ ਹੈ ਕਿ ਮਨੁੱਖ ਦਾ ਦਿਲ ਨੇੜੇ ਆਵੇ ਬੰਦਾ ਬੰਦੇ ਦੇ ਨੇੜੇ ਆਵੇ ਮੁਲਕ ਮੁਲਕ ਦੇ ਨੇੜੇ ਆਵੇ ਪ੍ਰਾਂਤ ਪ੍ਰਾਂਤ ਦੇ ਨੇੜੇ ਆਵੇ ਬਾਹਰ ਦੀਆਂ ਇਹਨਾਂ ਸਾਰੀਆਂ ਦੋਰੀਆਂ ਨੂੰ ਮਿਟਾ ਦਿੱਤਾ ਹੈ ਅੱਜ ਹਰ ਬੰਦੇ ਨੂੰ ਪਤਾ ਹੈ ਕਿ ਫਲਾਣਾ ਮੁਲਕ ਕੀ ਹੈ ਤੇ ਫਲਾਣਾ ਮੁਲਕ ਕੀ ਹੈ ਉੱਥੋਂ ਦੇ ਬਾਸ਼ਣ ਦੇ ਕੈਸ਼ਨ ਹੈ ਉੱਥੋਂ ਦੀ ਭਾਸ਼ਾ कैसी ਹੈ ਇਹ ਸਾਰੀਆਂ ਦੂਰੀਆਂ ਵਿਗਿਆਨ ਨੇ ਖਤਮ ਕਰ ਦਿੱਤੀਆਂ ਨੇ ਔਰ ਇਹ ਬਹੁਤ ਵੱਡੀ ਸੇਵਾ ਹੈ ਆਪਣੀ ਥਾਂ ਤੇ ਕਿਸੇ ਹੱਦ ਤੱਕ ਇਹ ਸੈਂਸ ਕਾਬਿਲ ਦਾਦ ਹੈ ਬਹੁਤ سارے ਸੁੱਖ ਬੈਰੂ ਨੇ ਸੈਂਸ ਨੇ ਦਿੱਤੇ ਨੇ ਔਰ ਇਨਕਾਰ ਨਹੀਂ ਕੀਤਾ ਜਾ ਸਕਦਾ ਸੈਂਸ ਨੇ ਪੈਰਾਂ ਦੀ ਗਤੀ ਨੂੰ ਵਧਾਇਆ ਹੈ ਹਜ਼ਾਰਾਂ ਮੀਲ ਦੀ ਬਾਟ ਥੋੜੀ ਘੰਟਿਆਂ ਵਿੱਚ ਅੱਜ ਤੈ ਹੋ ਜਾਂਦੀ ਹੈ ਮਨੁੱਖ ਦੀ ਆਵਾਜ਼ ਨੂੰ ਸ਼ਕਤੀ ਦਿੱਤੀ ਹੈ ਸਾਇੰਸ ਨੇ ਕਿ ਬੋਲਦਾ ਮਨੁੱਖ ਇੱਕ ਮੁਲਕ ਵਿੱਚ ਪਿਆ ਹੈ ਸੁਣਿਆ ਜਾ ਰਿਹਾ ਹੈ ਦੂਸਰੇ ਮੁਲਕ ਵਿੱਚ। ਔਰ ਇਸੇ ਤਰੀਕੇ ਦੇ ਨਾਲ ਮਨੁੱਖ ਦੀ ਦ੍ਰਿਸ਼ਟ ਸ਼ਕਤੀ ਨੂੰ ਵੀ ਸਾਇੰਸ ਨੇ ਵਧਾਇਆ ਹੁਰਦਬਿੰਦ ਦੇ ਰਾਹੀਂ ਦੂਰਬਿੰਦ ਦੇ ਰਾਹੀਂ ਦੂਰ ਦੀ ਚੀਜ਼ ਔਰ ਬਾਰੀਕਲੀ ਚੀਜ਼ ਮਨੁੱਖ ਵੇਖ ਲੈਂਦਾ ਹੈ। ਤੋਂ ਇਸ ਤਰੀਕੇ ਨਾਲ ਬਾਹਰ ਦੀਆਂ ਤਵਾਮ ਦੂਰੀਆਂ ਨੂੰ ਸਾਇੰਸ ਨੇ ਦੂਰ ਕੀਤਾ ਹੈ। ਅਗਰ ਬਾਹਰੋਂ ਦੂਰੀ ਮਿਟ ਜਾਏ ਤੇ ਦਿਲ ਦੂਰ ਰਹੇ। ਮਨੁੱਖ ਦਾ ਹਿਰਦਾ ਮਨੁੱਖ ਦੇ ਹਿਰਦੇ ਤੋਂ ਦੂਰ ਰਹਾ। ਤੇ ਇਹ ਦੂਰੀ ਵੀ ਨਰਕ ਨੂੰ ਜਨਮ ਦਿੰਦੀ ਹੈ ਜੀਵਾਂ ਦੇ ਵਿਚਕਾਰ ਕਈ ਵਾਰ ਐਸਾ ਦੇਖਦੇ ਹਾਂ ਮਨੁੱਖ ਕੋਲ ਬੈਠਾ ਹੈ ਤੇ ਅਗਲਾ ਪੁੱਛ ਬੈਠਦਾ ਹੈ ਵੀ ਜਿਹੜਾ ਕੋਲ ਬੈਠਾ ਹੈ ਇਹ ਕੌਣ ਹੈ ਤੇ ਵਿਅਕਤੀ ਕਹਿੰਦਾ ਕੋਈ ਦੂਰ ਦਾ ਜਾਪਦਾ ਹੈ ਤਾਂ ਦੂਰੀ ਤੇ 1 ਫੁੱਟ ਦੇ ਵੀ ਨਹੀਂ ਹੈ ਕੋਲ ਬੈਠਾ ਹੈ ਇੱਕ ਐਸੇ ਪੁਰਸ਼ ਦਾ ਨਾਂ ਲਿਆ ਗਿਆ ਜੋ ਗਾਲਬਨ ਕਿਧਰੇ ਦੂਸਰੇ ਮੁਲਕ ਦੇਚ 5000 ਮੀਲ ਦੀ ਦੂਰੀ ਤੇ ਰਹਿ ਰਿਹਾ ਹੈ ਤੇ ਜੈਸੇ ਉਸ ਦਾ ਨਾਂ ਲਿਆ ਗਿਆ ਇਕਦਮ ਬੋਲ ਉਠਿਆ ਉਹ ਤੇ ਸਾਡਾ ਨੇੜੇ ਦਾ ਹੈ 5000 ਮੀਲ ਦੀ ਦੂਰੀ ਤੇ ਰਹਿਣ ਵਾਲਾ ਨੇੜੇ ਦਾ ਹੈ ਕੋਲ ਬੈਠਾ ਹੋਇਆ ਦੂਰ ਦਾ ਹੈ ਦਰਸਲ ਦਿਲ ਦੀ ਸੌਂਝ ਨਹੀਂ ਦਿਲ ਦਿਲ ਦੇ ਨੇੜੇ ਨਹੀਂ ਹੈ ਹਿਰਦਾ ਹਿਰਦੇ ਦੇ ਨੇੜੇ ਨਹੀਂ ਹੈ ਸੰਤ ਦਾ ਪੂਰਾ ਯਤਨ ਰਿਹਾ ਹੈ ਕਿ ਹਿਰਦਾ ਹਿਰਦੇ ਦੇ ਨੇੜੇ ਆਵੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਆਪਣੇ ਜੀਵਨ ਦੇ ਵਿੱਚ ਇਸ ਨੂੰ ਸਭ ਤੋਂ ਵੱਡੀ ਪਹਿਲ ਦਿੱਤੀ ਆਪ ਨੇ ਸੱਜੇ ਹੱਥ ਮਰਦਾਨਾ ਹੈ ਖੱਬੇ ਹੱਥ ਬਾਲਾ ਹੈ ਇੱਕ ਹਿੰਦੂ ਹੈ ਇੱਕ ਮੁਸਲਮ ਹੈ ਇਹ ਦੁਨੀਆ ਦਾ ਪਹਿਲਾ ਪੈਗੰਬਰੀ ਪੁਰਸ਼ ਹੈ ਕਿ ਆਪਣੇ ਨਾਲ ਜਿਹੜੇ ਉਸ ਨੇ ਦੋ ਸਾਥੀ ਚੁਣੇ ਨੇ ਉਹ ਵਕਤ ਵਕਤ ਮਜ਼ਬਾ ਨਾਲ ਸੰਬੰਧ ਰੱਖਦੇ ਨੇ ਇੱਕ ਹਿੰਦੂ ਹੈ ਇੱਕ ਮੁਸਲਮ ਹੈ ਔਰ ਇਹ ਦੁਨੀਆ ਦਾ ਪਹਿਲਾ ਪੈਗੰਬਰੀ ਪੁਰਸ਼ ਹੈ ਜੋ ਹਰਿਦਵਾਰ ਤੇ ਬਨਾਰਸ ਵੀ ਪ੍ਰਭੂ ਗੀਤ ਸੁਣਾਣ ਲਈ ਚਲਾ ਜਾਂਦਾ ਹੈ ਲੇਕਿਨ ਮੱਕੇ ਨੂੰ ਵੀ ਉਹ ਭੁੱਲਦਾ ਨਹੀਂ ਉਹ ਮੱਕੇ ਮਦੀਨੇ ਵੀ ਜਾ ਪਹੁੰਚਦਾ ਹੈ ਉਹ ਉੱਥੇ ਵੀ ਸਦਾ ਰਹਿੰਦਾ ਹੈ ਖੁਦਾ ਦੀ ਅੱਲਾਹ ਦੀ ਇਹ ਜਿਹੜੀਆਂ ਦਿਲਾਂ ਦੀਆਂ ਦੂਰੀਆਂ ਨੇ ਚਾਹੇ ਦੂਰੀ ਮਜ਼ਬ ਕਰਕੇ ਭਾਸ਼ਾ ਕਰਕੇ ਰੰਗ ਕਰਕੇ ਰੂਪ ਕਰਕੇ نسل ਕਰਕੇ ਗੁਰਨਾਣਕ ਨੇ ਕਿਸ ਨੂੰ ਦੂਰ ਕੀਤਾ ਹੈ ਇਸ ਵਾਸਤੇ ਗੁਰਨਾਣਕ ਨੇ ਆਪਣੀ ਬਾਣੀ ਵਿੱਚ ਅਰਬੀ ਫਾਰਸੀ ਸੰਸਕ੍ਰਿਤ ਪੰਜਾਬੀ ਮਰਠੀ ਬੰਗਲਾ ਬ੍ਰਿਜ ਗਰਸ ਦੇ ਦੇਸ਼ ਵਿਦੇਸ਼ ਦੀਆਂ अनेकाਾਂ ਬੋਲੀਆਂ ਨੂੰ ਆਪਣੇ ਕਲਾਮ ਵਿੱਚ ਥਾਂ ਦਿੱਤੀਏ ਇਹ ਵੀ ਦੁਨੀਆ ਦੇ ਪਹਿਲੇ ਹੀ ਰੈਬਰੀ ਪੁਰਸ਼ ਦੇ ਵਿੱਚ ਦੇਖਣ ਨੂੰ ਮਿਲਿਆ ਹੈ ਔਰ ਭਾਸ਼ਾ ਦੇ ਤਲ ਤੇ ਝਗੜਾ ਖੜਾ ਨਾ ਹੋਵੇ ਭਾਸ਼ਾ ਦੇ ਤਲ ਤੇ ਦੁਨੀਆ ਨਾ ਪੈਦਾ ਹੋਣ ਲਿਆਜ਼ਾ ਦੇਸ਼ ਦੀਆਂ ਤਮਾਮ ਭਾਸ਼ਾਵਾਂ ਨੂੰ ਗੁਰਨਾਵਿਕ ਨੇ ਗਲਵਕੜੀ ਚਲਿਆ ਚਾਹੇ ਉਹ ਸਿੰਧੀ ਹੈ ਚਾਹੇ ਉਹ ਕਸ਼ਮੀਰੀ ਹੈ ਚਾਹੇ ਬੰਗਲਾ ਹੈ ਗਰਸ ਦੇ ਹਰ ਪ੍ਰਾਂਤ ਦੀ ਭਾਸ਼ਾ ਗੁਰੂ ਗਨ ਸਾਹਿਬ ਜੀ ਮਹਾਰਾਜ ਦੇ ਵਿੱਚ ਮੌਜੂਦ ਹੈ ਮਿਲਦੀ ਹੈ ਰੰਗ ਰੂਪ نسل ਦੀਆਂ ਦੂਰੀਆਂ ਨੂੰ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਖਤਮ ਕੀਤਾ ਔਰ ਇਸ ਤੋਂ ਇਲਾਵਾ ਮਜ਼ਬਦ ਦੀ ਦੂਰੀ ਜਿਹੜੀ ਬਹੁਤ ਵੱਡੀ ਹੈ ਤੇ ਮਨੁੱਖ ਨੂੰ ਨੇੜੇ ਹੀ ਨਹੀਂ ਆਉਣ ਦਿੰਦੀ ਇਸ ਦੂਰੀ ਨੂੰ ਔਰਨ ਤੌਰ ਤੇ ਗੁਰੂ ਨਾਨਕ ਨੇ ਦੂਰ ਕੀਤਾ ਆਪ ਦਾਇਕ ਸਾਥੀ ਮੁਸਲਮ ਹੈ ਆਪ ਦਾਇਕ ਸਾਥੀ ਬਾਲਾ ਹੈ ਆਪ ਦੇ ਕੋਲ ਜਦ ਪੁੱਛਿਆ ਜਾਂਦਾ ਹੈ ਇਹ ਮੁੰਡੇ ਤੇ ਰਬਾਬ ਚੁੱਕੇ ਹੈ ਔਰ ਆਪ ਨੂੰ ਜੋ ਗੀਤ ਸੰਗੀਤ ਸੁਣਾਉਂਦਾ ਹੈ ਹਰੀ ਜਸ ਸੁਣਾਉਂਦਾ ਇਹ ਕੌਣ ਹੈ ਤੁਹਾਡਾ ਚੇਲਾ ਹੈ ਤੁਹਾਡਾ ਨੌਕਰ ਹੈ ਤਾਂ ਗੁਰੂ ਨਾਨਕ ਕਹਿੰਦੇ ਨਹੀਂ ਇਹ ਮੇਰਾ ਭਾਈ ਹੈ ਰਥਾ ਚਲੀ ਭਾਈ ਮਰਦਾਨਾ ਜਿਸ ਨੂੰ ਭਰਾ ਆਖ ਦਿੱਤਾ ਹੈ ਮਸਬਦ ਦਾ ਭੇਦ ਮਿਟ ਗਿਆ ਹੈ ਔਰ ਜਦ ਕੋਈ ਬਾਲੇ ਬਾਰੇ ਪੁੱਛਦਾ ਹੈ ਇਹ ਕੌਣ ਹੈ ਤੁਹਾਡਾ ਚੇਲਾ ਹੈ ਤੁਹਾਡਾ ਨੌਕਰ ਹੈ ਨਹੀਂ ਇਹ ਮੇਰਾ ਭਾਈ ਹੈ ਭਾਈ ਬਾਲਾ ਭਾਈ ਮਰਦਾਨਾ ਗੁਰੂ ਘਰ ਦੇ ਸਭ ਤੋਂ ਵੱਡੀ ਧਾਰਮਿਕ ਪਦਵੀ ਬਣ ਗਈ ਭਾਈ ਸਾਹਿਬ ਜਿਸ ਨੂੰ ਗੁਰੂ ਭਾਈ ਆਖੇ ਮਾਮੂਲੀ ਗੱਲ ਤੇ ਨਹੀਂ ਬਹੁਤ ਵੱਡੀ ਗੱਲ ਹੈ ਜੋ ਗੁਰੂ ਦਾ ਭਾਈ ਬਣ ਗਿਆ ਇਹਦਾ ਮਤਲਬ ਹੈ ਗੁਰੂ ਦਾ ਹਿਰਦਾ ਤੇ ਸਿੱਖ ਦਾ ਹਿਰਦਾ ਇੱਕ ਹੋ ਗਿਆ ਦੋਵੇਂ ਭਾਈ ਜੋ ਹੋ ਗਏ ਪਰਾਜ ਹੋ ਗਏ ਨੇੜਤਾ ਹੋ ਗਈ ਜ਼ਮੀਨ ਦੇਤੇ ਕੋਈ ਨੇੜਤਾ ਦਾ ਰੂਪ ਪ੍ਰਗਟਾਣਾ ਹੋਵੇ ਕਾਇਦਤਾ ਜਾਂਦੇ ਦੋਵੇਂ ਭਰਾ ਨੇ ਕੋਈ ਐਸੀ ਗੱਲ ਨਹੀਂ ਭਰਾ ਦੀ ਨੇੜਤਾ ਬਹੁਤ ਵੱਡੀ ਨੇੜਤਾ ਮੰਨੀ ਗਈ ਹੈ ਤੇ ਸਹਿਬ ਕਹਿੰਦੇ ਨੇ ਇਹ ਮੇਰਾ ਭਾਈ ਹੈ ਮਜ਼ਬ ਦੇ ਤਲ ਦੀ ਦੂਰੀ ਭਾਸ਼ਾ ਦੇ ਤਲ ਦੀ ਦੂਰੀ ਮੁਲਕ ਦੇ ਤਲ ਦੀ ਦੂਰੀ ਪ੍ਰਾਂਤ ਦੇ ਤਲ ਦੀ ਦੂਰੀ ਇਹ ਜਿਤਨੀਆਂ ਦੂਰੀਆਂ ਨੇ ਗੁਰੂ ਨਾਨਕ ਨੇ ਦੂਰ ਕੀਤੀਆਂ ਹਿਰਦੇ ਨੂੰ ਹਿਰਦੇ ਦੇ ਨੇੜੇ ਲਿਆਏ ਦਿਲ ਨੂੰ ਦਿਲ ਦੇ ਨੇੜੇ ਲਿਆਏ ਇਹੀ ਸੰਤ ਦਾ ਮਹਾਨ ਉਦਮ ਹੈ ਔਰ ਇਹ ਹੀ ਸੰਤ ਦਾ ਕੰਮ ਹੈ ਜਿਸ ਸੰਤ ਦੁਆਰਾ ਮਨੁੱਖ ਦੇ ਹਿਰਦੇ ਮਨੁੱਖ ਦੇ ਹਿਰਦਿਆਂ ਤੋਂ ਦੂਰ ਜਾਣ ਉਹ ਸੰਤ ਨਹੀਂ ਅਸੰਤ ਹੈ ਉਹ ਭਗਤ ਨਹੀਂ 도ਖੀ ਹੈ ਉਹ ਵਾਸਤਵਿਕ ਸਾਧੂ ਨਹੀਂ ਸੰਸਾਰੀ ਤੋਂ ਸਾਇੰਸ ਨੇ ਬਾਹਰ ਦੀਆਂ ਦੂਰੀਆਂ ਨੂੰ ਮਿਟਾਇਆ ਧਰਮ ਨੇ ਅੰਦਰ ਦੀਆਂ ਦੂਰੀਆਂ ਨੂੰ ਮਿਟਾਇਆ ਪਰ ਬਦਕਿਸਮਤੀ ਹੈ ਰਾਜਨੀਕ ਤੱਕ ਨੇ ਸਿਆਸਤਦਾਨ ਨੇ ਬਾਰ ਦੀਆਂ ਦੂਰੀਆਂ ਨੂੰ ਵੀ ਜਨਮ ਦਿੰਦਾ ਹੈ ਅੰਦਰ ਦੀਆਂ ਦੂਰੀਆਂ ਨੂੰ ਵੀ ਜਨਮ ਦਿੰਦਾ ਹੈ ਅੱਜ ਸੰਸਾਰ ਵਿੱਚ ਜਿੰਨੀ ਦੂਰੀ ਹੈ ਹਿਰਦੇ ਦੀ ਹਿਰਦੇ ਨਾਲ ਜਾਂ ਮੁਲਕ ਦੀ ਮੁਲਕ ਨਾਲ ਇਹ ਸਾਇੰਸ ਕਰਕੇ ਨਹੀਂ ਇਹ ਧਰਮ ਕਰਕੇ ਨਹੀਂ ਇਹ ਰਾਜਨੀਤੀ ਕਰਕੇ ਇਹ ਸਿਆਸਤ ਕਰਕੇ ਔਰ ਇਸ ਦੀ ਲੋੜ ਸ਼ਾਇਦ ਇਸ ਵਾਸਤੇ ਪੈ ਗਈ ਕਿ ਮਨੁੱਖ ਪੂਰਨ ਤੌਰ ਤੇ ਧਾਰਮਿਕ ਨਹੀਂ ਸਨ ਧਰਮ ਦਿਲ ਨੂੰ ਦਿਲ ਦੇ ਨੇੜੇ ਲਿਆਉਂਦਾ ਹੈ ਭੇਦ ਮਿਟ ਜਾਂਦਾ ਹੈ ਕੌਣ ਰਸ਼ੀਅਨ ਤੇ ਕੌਣ ਅਮਰੀਕਨ ਕੌਣ ਚੀਨੀ ਤੇ ਕੌਣ ਪਾਕਿਸਤਾਨੀ ਸਭ ਇੱਕ ਹਿਰਦੇ ਇੱਕ ਨਿਕ ਹੋ ਗਏ ਬਾਹਰ ਦੀਆਂ ਦੂਰੀਆਂ ਅੰਦਰ ਦੀਆਂ ਦੂਰੀਆਂ ਇਹ ਸਾਰੀਆਂ ਮਿਟ ਜਾਂਦੀਆਂ ਨੇ ਧਰਮ ਨਾਲ ਪਰ ਸੈਂਸ ਨੇ ਆਪਣੇ ਢੰਗ ਨਾਲ ਕੰਮ ਕੀਤਾ ਬਾਹਰ ਦੀ ਦੁਨੀਆ ਨੂੰ ਬਹੁਤ ਨੇੜੇ ਲਿਆਂਦਾ ਔਰ ਅੰਦਰ ਤੇ ਹਿਰਦੇ ਸੰਤ ਜਨਾਂ ਨੇ ਨੇੜੇ ਲਿਆਂਦੇ ਅਗਰ ਜਗਤ ਦੇ ਵਿੱਚ ਅਜ ਦੂਰੀਆਂ ਮਿਲਦੀਆਂ ਨੇ ਤਾਂ ਸਿਆਸਤ ਕਰ ਇਕ ਪ੍ਰਾਂਤ ਦਾ ਦੂਜੇ ਪ੍ਰਾਂਤ ਨਾਲ ਮਿਲਣਾ ਕਠਨ ਹੋ ਰਿਹਾ ਹੈ। ਇੱਕ ਮੁਲਕ ਦਾ ਦੂਜੇ ਮਿਲਕ ਮੁਲਕ ਨਾਲ ਮਿਲਣਾ ਕਠਨ ਹੋ ਰਿਹਾ ਹੈ। ਜਿੱਥੇ ਭਰਾਵਾਂ ਦੀ ਤਰ੍ਹਾਂ ਸਾਰੀ ਪ੍ਰithvi ਤੇ ਆਮਦੋ ਰਫਤ ਸੀ ਅੱਜ ਹਰ ਮੁਲਕ ਦੇ ਸਿਆਸਤਦਾਨ ਨੇ ਰੋਕਾਂ ਖੜੀਆਂ ਕਰ ਦਿੱਤੀਆਂ ਨੇ। ਇਹ ਆ ਸਕਦੇ ਨੇ ਤੇ ਨਹੀਂ ਆ ਸਕਦੇ ਤੇ ਜਿਹੜਾ ਦੇਸ਼ ਜਿੰਨਾ ਜ਼ਿਆਦਾ ਸੰਪੰਨ ਹੋ ਜਾਂਦਾ ਹੈ ਉਹ ਗਰੀਬਾਂ ਲਈ ਦਰਵਾਜ਼ੇ ਬੰਦ ਕਰ ਦਿੰਦਾ ਹੈ। ਜਿਹੜਾ ਦੇਸ਼ ਜਿੰਨਾ ਜ਼ਿਆਦਾ ਉੱਨਤ ਹੋ ਜਾਂਦਾ ਹੈ ਉਹ ਪਛੜੇ ਹੋਣ ਲਈ ਆਪਣੇ ਦਰਵਾਜ਼ੇ ਬੰਦ ਕਰ ਦਿੰਦਾ ਹੈ ਕਿਦਰ ਇਹ ਵੀ ਨਾ ਉन्नत ਹੋ ਜਾਂ ਨ ਕਿਦਰ ਇਹ ਵੀ ਨਾ ਮਹਾਨ ਹੋ ਜਾਂ ਇਹ ਧਰਮ ਦੀ ਸੋਚਣੀ ਨਹੀਂ ਇਹ ਸਾਇੰਸ ਦੀ ਸੋਚਣੀ ਨਹੀਂ ਇਹ ਰਾਜਨੀਤੀ ਦੀ ਸੋਚਣੀ ਹੈ ਇਹ ਸਿਆਸਤ ਦੀ ਸੋਚਣੀ ਹੈ ਉਹ ਜਿਤਨੀਆਂ ਇਹ ਦੋਰੀਆਂ ਨੇ ਜਗਤ ਵਿੱਚ ਇਹ ਰਾਜਨੀਤੀ ਕਰਕੇ ਤੇ ਜਿਸ ਦਿਨ ਪੂਰਨ ਤੌਰ ਤੇ ਦੁਨੀਆ ਸਵਸਥ ਹੋਵੇਗੀ ਧਾਰਮਿਕ ਹੋਵੇਗੀ ਉਸ ਦਿਨ ਰਾਜਨੀਤੀ ਵਿਦਾ ਹੋ ਜਾਏਗੀ ਇਸ ਦੀ ਲੋੜ ਹੀ ਨਹੀਂ ਰਹੇਗੀ ਇਹ ਸ਼ਾਇਦ ਇਸ ਵਾਸਤੇ ਹੈ ਕਿ ਦੁਨੀਆ ਪੂਰਨ ਤੌਰ ਤੇ ਧਾਰਮਿਕ ਨਹੀਂ ਹੈ ਦੁਨੀਆ ਪੂਰਨ ਤੌਰ ਤੇ ਸੰਤ ਨਹੀਂ ਹੈ ਸਾਬ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਹੁਤ ਨੇੜੇ ਹੋ ਕੇ ਕੁਦਰਤ ਨੂੰ ਵੇਖ ਰਹੇ ਨੇ ਉਸ ਕਲਾਕਾਰ ਨੂੰ ਵੇਖ ਰਹੇ ਨੇ ਔਰ ਜਦ ਕੁਦਰਤ ਦੇ ਕਾਦਰ ਇਤਨਾ ਨੇੜੇ ਹੈ ਤਾਂ ਸਤਗੁਰੂ ਥਾਂ ਥਾਂ ਤੇ ਬੋਧ ਕਰਾ ਰਹੇ ਨੇ ਤੁਸੀਂ ਰੱਬ ਦੇ ਨੇੜੇ ਹੋ ਰੱਬ ਤੁਹਾਡੇ ਨੇੜੇ ਹੈ ਐਸਾ ਬੋਧ ਹੁੰਦਿਆਂ ਸਾਰਾ ਸੰਸਾਰ ਮਨੁੱਖ ਦੇ ਨੇੜੇ ਹੋ ਜਾਂਦਾ ਹੈ ਹੈ ਹਜ਼ੂਰ ਕਤ ਦੂਰ ਬਤਾਓ ਦੁੰਧਰ ਬਾਂਧੋ ਸੁੰਦਰ ਪਾ ਸਤਿਗੁਰੂ ਕਹਿਨੇ ਕਿਉਂ ਦੂਰ ਕਹਿੰਦੇ ਹੋ ਹੈ ਹਜ਼ੂਰ ਬਿਲਕੁਲ ਨੇੜੇ ਹੈ ਹੈ ਹਜ਼ੂਰ ਕਤ ਦੂਰ ਬਤਾਓ ਦੁੰਧਰ ਬਾਂਧੋ ਸੁੰਦਰ ਪਾਓ ਆਪਣੇ ਮਨ ਦੀਆਂ ਦੂਰੀਆਂ ਮਿਟਾਓ ਉਹ ਤੇ ਨੇੜੇ ਹੈ ਉਹ ਤੇ ਬਿਲਕੁਲ ਕੋਲ ਹੈ ਔਰ ਉਸ ਸੁੰਦਰ ਪ੍ਰਭੂ ਨੂੰ ਗਲਵਕੜੀ ਦੇ ਚਲੋ ਉਹਦੇ ਮਿਲਾਪ ਦਾ ਆਨੰਦ ਮਾਣੋ ਸਿਰਫੇ ਅੰਦਰੋਂ ਦੂਰੀਆਂ ਨੂੰ ਮਿਟਾਓ ਉਤੇ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ ਮੋ ਮੋਇਆ ਜਾਣੇ ਦੂਰ ਹੈ ਕਹੋ ਨਾਮਿਕ ਸਦਾ ਹਜ਼ੂਰ ਹੈ ਉਤੇ ਕੋਲ ਹੈ ਬਿਲਕੁਲ ਨਿਕਟ ਹੈ ਤਾਂ ਖੈਰ ਅਗਰ ਪ੍ਰਮਾਤਮਾ ਦੀ ਦੂਰੀ ਮਹਿਸੂਸ ਹੋ ਰਹੀ ਹੈ ਤਾਂ ਇਸ ਦਾ ਸਪਸ਼ਟੇ ਕਾਰਨ ਹੈ ਕਿ ਹਿਰਦੇ ਵਿੱਚ ਧਰਮ ਨਹੀਂ ਧਰਮ ਦਾ ਦੀਵਾ ਅਜੇ ਨਹੀਂ ਜਲਿਆ ਤੇ ਜਿਸ ਦਿਨ ਰੱਬ ਦੀ ਨੇੜਤਾ ਮਹਿਸੂਸ ਹੋ ਗਈ ਕੋਸ ਦਿਨ ਸਾਰਾ ਸੰਸਾਰ ਨੇੜੇ ਹੈ ਕੁਛ ਵੀ ਦੂਰ ਨਹੀਂ Hindu ਵੀ ਨੇੜੇ Muslim ਵੀ ਨੇੜੇ Isai ਵੀ ਆਪਣਾ Sikh ਵੀ ਆਪਣਾ Jain ਤੇ Bodh ਇਹ ਸਭ ਭਾਈ ਇਹ ਤੇ ਸਿਰਫ ਫਿਰ ਨਾਮ ਰਹਿ ਜਾਣਗੇ ਮਨੁੱਖਾਂ ਦੇ ਜਿਵੇਂ ਇੱਕ ਪਰਿਵਾਰ ਵਿੱਚ 10 ਜੀਵ ਨੇ ਤੇ ਦਸਾਂ ਦੇ ਨਾਮ ਨੇ ਇਸੇ ਤਰੀਕੇ ਨਾਲ ਉਸ ਲਈ ਸੰਸਾਰ ਸਾਰਾ ਇੱਕ ਪਰਿਵਾਰ ਬਣ ਜਾਂਦਾ ਹੈ Jain Bodh Sikh Isai Muslim Hindu ਇਹ ਸਿਰਫ ਪਰਿਵਾਰ ਦੇ ਜੋ ਹੈ ਫਰਦਾਂ ਦੇ ਨਾਮ ਰਹਿ ਜਾਣਗੇ ਪਰਵਾਰ ਦੇ ਮਨੁੱਖਾਂ ਦੇ ਨਾਮ ਰਹਿ ਜਾਣਗੇ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਨੇੜਤਾ ਬਣੀ ਰਹੇਗੀ ਔਰ ਜਿਸ ਦਿਨ ਇਸ ਤਰ੍ਹਾਂ ਦੀ ਨੇੜਤਾ ਹੋਈ ਪ੍ਰithvi ਸਵਰਗ ਹੋਵੇਗੀ ਪ੍ਰithvi ਹੀ ਜੰਨਤ ਹੋਵੇਗੀ ਕਿਉਂਕਿ ਪ੍ਰithvi ਦੂਰੀ ਕਰਕੇ ਬੰਦੇ ਨੇ ਨਰਕ ਬਣਾ ਲਈ ਹੈ ਇਸ ਵਾਸਤੇ ਜੰਨਤ ਦੀ ਕਲਪਨਾ ਉਹ ਆਸਮਾਨ ਤੇ ਕਰ ਰਿਹਾ ਹੈ ਸੁਰਗ ਦੀ ਕਲਪਨਾ ਉਹ ਆਸਮਾਨ ਤੇ ਕਰ ਰਿਹਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫਰਮਾਨ ਕਿ ਸਾਰੇ ਦਾ ਸਾਰਾ ਜਿਹੜਾ ਇਹ ਆਕਾਰ ਹੈ ਇਹ ਉਸ ਦੀ ਕੁਦਰਤ ਹੈ ਜੋ ਕੁਛ ਹੈ ਇਹ ਪਾਤਲ ਤੇ ਆਕਾਸ਼ ਨੇ ਤੇ ਇਸ ਦੇ ਵਿੱਚ ਜੋ ਕੁਝ ਵੀ ਹੈ ਸਭ ਕੁਛ ਦੇ ਚਰਤੇ ਪੁਰਖ ਦੀ ਕਲਾ ਵਰਤ ਰਹੀ ਹੈ ਤੇ ਕਲਾਕਾਰ ਇਸ ਕਲਾ ਦੇ ਵਿੱਚ ਆਪ ਬੈਠਾ ਹੋਇਆ ਕੁਦਰਤ ਵੇਦ ਪੁਰਾਣ ਕਤੇਬਾਂ ਕੁਦਰਤ ਸਰਵ ਵਿਚਾਰ ਸਾਇਬ ਕਰਨ ਜਿੰਨੇ ਧਾਰਮਿਕ ਗ੍ਰੰਥ ਨੇ ਪੁਰਾਣ ਕਤੇਬਾਂ ਤੇ ਵੇਦ इत्यादक ਸਭ ਕੁਛ ਦੇ ਵਿੱਚ ਉਸ ਦੀ ਕਲਾ ਹੈ ਉਸ ਦਾ ਗਿਆਨ ਹੈ ਉਸ ਦੀ ਕਲਾ ਹੈ ਉਸ ਦੀ ਸੂਝ ਸਮਝ ਹੈ ਤੇ ਇਹਨਾਂ ਗ੍ਰੰਥਾਂ ਦਾ ਜਿਹੜਾ ਵਿਚਾਰ ਹੈ ਪਾਠ ਪਠਨ ਹੈ ਪ੍ਰਭ ਇਹ ਵੀ ਇੱਕ ਤੇਰੀ ਕਲਾ ਹੈ ਜੋ ਇਸ ਦਾ ਪਾਠ ਕਰਕੇ ਦਰਸਲ ਪੁਰਾਣ ਦਾ ਇੱਕ ਮਨੁੱਖ ਜੋ ਪਾਠ ਕਰ ਰਿਹਾ ਤੇ ਦੂਜਾ ਵੀ ਕਰ ਰਿਹਾ ਦੋਹਾਂ ਦਾ ਬੋਧ ਇੱਕ ਨਹੀਂ ਹੋਵੇਗਾ ਇੱਕ ਮਨੁੱਖ ਕੁਰਾਨ ਨੂੰ ਪੜ ਰਿਹਾ ਤੇ ਦੂਜਾ ਵੀ ਪੜ ਰਿਹਾ ਦੋਹਾਂ ਦਾ ਬੋਧ ਇੱਕ ਨਹੀਂ ਹੋਵੇਗਾ ਕੁਰਾਨ ਇੱਕ ਆਮ ਸਾਧਾਰਨ ਮਨੁੱਖ ਪੜ ਰਿਹਾ ਹੈ ਪਰ ਕੁਰਾਨ ਪੜ ਰੇ ਨੇ ਬਾਬਾ ਫਰੀਦ ਦੋਹਾਂ ਦੇ ਪੜਨ ਵਿੱਚ ਬੜਾ ਭਾਰੀ ਅੰਤਰ ਹੈ ਕੁਰਾਨ ਪੜ ਰਿਹਾ ਹੈ ਇੱਕ ਆਮ ਸਾਧਾਰਨ ਮਨੁੱਖ ਪਰ ਕੁਰਾਨ ਪੜ ਰਿਹਾ ਹੈ ਹਜ਼ਰਤ ਨਿਜ਼ਾਮਉਦੀਨ ਕੁਰਾਨ ਪੜ ਰਹੇ ਨੇ ਖਵਾਜਾ ਮਈਦੀਨ ਚਿਸ਼ਤੀ ਦੋਹਾਂ ਦੇ ਪੜਨ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ ਸਤਗੁਰੂ ਦੀ ਬਾਣੀ ਪੜ ਰਿਹਾ ਇੱਕ ਸਾਧਾਰਨ ਸਿੱਖ ਪਰ ਬਾਣੀ ਪੜ ਰਹੇ ਨੇ ਭਾਈ ਗੁਰਦਾਸ ਭਾਈ ਮਨੀ ਸਿੰਘ ਦੋਹਾਂ ਦੇ ਪੜਨ ਵਿੱਚ ਬੜਾ ਭਾਰੀ ਅੰਤਰ ਹੈ ਦਰਸਲ ਜਿਸ ਨੇ ਕੁਦਰਤ ਵੇਖ ਲਈ ਧਰਮ ਗ੍ਰੰਥਾਂ ਦੇ ਚ ਉਹਦਾ ਪੜਨਾ ਵੀ ਕੁਦਰਤ ਹੋ ਜਾਂਦਾ ਹੈ ਉਹਦਾ ਪੜਨਾ ਵੀ ਇੱਕ ਕਲਾ ਹੋ ਜਾਂਦੀ ਹੈ ਉਹਦਾ ਵਿਚਾਰਨਾ ਵੀ ਇੱਕ ਕਲਾ ਹੋ ਜਾਂਦੀ ਹੈ ਸੋ ਸਹਿਬ ਕਹਿੰਦੇ ਨੇ ਸਾਰੇ ਧਰਮ ਗ੍ਰੰਥਾਂ ਦਾ ਜਿਹੜਾ ਵਿਚਾਰ ਹੈ ਇਹ ਵੀ ਪ੍ਰਭੂ ਤੇਰੀ ਕਲਾ ਹੈ ਕੁਦਰਤ ਖਾਣਾ ਪੀਣਾ ਪਹਿਨਣਾ ਕੁਦਰਤ ਸਰਬ ਪਿਆਰ ਸਾਰੇ ਦਾ ਸਾਰਾ ਸਮਦਰ ਪਿਆਰ ਚਾਹੇ ਪਦਾਰਥ ਦਾ ਪਿਆਰ ਸੰਸਾਰ ਦਾ ਪਿਆਰ ਪਰਿਵਾਰ ਦਾ ਪਿਆਰ ਬਦ ਪ੍ਰਤੀਸ਼ਠਾ ਦਾ ਪਿਆਰ ਜਿਸ ਢੰਗ ਦਾ ਵੀ ਇਹ ਪਿਆਰ ਹੈ اے ਪ੍ਰਭੂ ਪਿਆਰ ਦੇ ਚ ਵੀ ਤੇਰੀ ਕਲਾ ਹੈ ਤੇਰੀ ਦੇਨ ਹੈ ਇਹ ਵੀ ਕਿ ਤੇਰੀ ਲੀਲਾ ਹੈ ਔਰ ਜਿੰਨਾ ਖਾਣਾ ਹੈ ਪੀਣਾ ਹੈ ਪਹਿਨਣਾ ਹੈ اے ਪ੍ਰਭੂ ਸਭ ਕੁਝ ਦੇ ਚ ਤੇਰੀ ਕਲਾ ਹੈ ਇਹ ਪਹਿਨਣਾ ਤੇਰੀ ਕਲਾ ਹੈ ਇਹ ਖਾਣਾ ਇਹ ਤੇਰੀ ਕਲਾ ਹੈ ਇਹ ਪੀਣਾ ਤੇਰੀ ਕਲਾ ਹੈ ਔਰ ਇਸ ਖਾਣ ਪੀਣ ਦੀ ਭੁੱਖ ਦਾ ਹੋਣਾ ਇਹ ਪ੍ਰਭੂ ਸਭ ਤੇਰੀ ਕਲਾ ਹੈ ਸਭ ਕਾਦਰ ਤੇਰੀ ਦਿੱਤੀ ਹੋਈ ਇਹ ਕੁਦਰਤ ਹੈ ਦਾਤ ਕੁਦਰਤ ਜਾਤੀ ਜਿਨਸੀ ਰੰਗੀ ਕੁਦਰਤ ਜੀ ਜਹਾਨ ਜਹਾਨ ਦੇ ਸਾਰੇ ਜੀਵ ਤੇ ਜੀਵਾਂ ਦੀ ਵੱਖ-ਵੱਖ ਜਾਤਾਂ ਤੇ ਜਿੰਸਾਂ ਤੇ ਰੰਗ اے ਪ੍ਰਭੂ ਇਹ ਵੀ ਤੇਰੀ ਕੁਦਰਤ ਹੈ ਇਹ ਵੀ ਤੇਰੀ ਕਲਾ ਹੈ ਕੁਦਰਤ ਨੇਕੀਆਂ ਕੁਦਰਤ ਬਦੀਆਂ ਕੁਦਰਤ ਮਾਨ ਅਭਮਾਨ ਅਭਮਾਨ ਵਿੱਚ ਗਰਸਿਆ ਹੋਇਆ ਇੱਕ ਮਨੁੱਖ ਅਭਮਾਨੀ اے ਪ੍ਰਭੂ ਮੈਂ ਉੱਥੇ ਵੀ ਦੇਖਣਾ ਉਹਦੇ 'ਚ ਵੀ ਤੇਰੀ ਇੱਕ ਕਲਾ ਹੈ ਤੇਰੀ ਕਲਾ ਕਰਕੇ ਉਹ ਅਹੰਕਾਰ ਕਰ ਰਿਹਾ ਹੈ ਕਿ ਕਲਾ ਤੂੰ ਅੰਦਰੋਂ ਖੋਲਵੇਂ ਤੇ ਅਹੰਕਾਰ ਕੀ ਕਰੇਗਾ ਅਬਮਾਨ ਕੀ ਕਰੇਗਾ ਔਰ ਕੁਦਰਤ ਕਰਕੇ ਹੀ ਤੇਰੀ ਕਲਾ ਕਰਕੇ ਹੀ ਨਿਕੀਆਂ ਦਾ ਜਨਮ ਹੈ ਬਦੀਆਂ ਦਾ ਜਨਮ ਹੈ ਮਾਣ ਦਾ ਜਨਮ ਹੈ ਅਬਮਾਨ ਦਾ ਜਨਮ ਹੈ ਵਿਆਪਕ ਰੂਪ ਦੇ ਚ ਤੇਰੀ ਇਹ ਕਲਾ ਕੰਮ ਕਰ ਰਹੀ ਹੈ ਕੁਦਰਤ ਪਾਉਣ ਪਾਣੀ ਬੈਸੰਤਰ ਕੁਦਰਤ ਧਰਤੀ ਹਾਕ ਧਰਤੀ ਦੀ ਇਹ ਹਾਕ ਤੇ ਧਰਤੀ ਦੇ ਉਤੇ ਇਹ ਬਲ ਰਹੀ ਬੈਸੰਤਰ ਸੂਰਜ ਵਿੱਚ ਪ੍ਰਗਟ ਹੋ ਰਹੀ ਇਹ ਰੋਸ਼ਨੀ ਔਰ ਇਹ ਪਾਉਣ ਤੇ ਪਾਣੀ ਇਹ ਪ੍ਰਭੂ ਸਭ ਤੇਰੀ ਕਲਾ ਤੇਰੀ ਬਣਾਵਟ ਜੈਸੇ ਕੋਈ ਮੁਸਵਰ ਇੱਕ ਚਿੱਤਰ ਬਣਾਉਂਦਾ ਹੈ ਤੇ ਚਿੱਤਰ ਉਸ ਕਲਾਕਾਰ ਦੀ ਇੱਕ ਕਲਾ ਹੈ ਚਾਰੇ ਪਾਸੇ ਜੋ ਵਿਆਪਕ ਦਿਖਾਈ ਦੇ ਰਿਹਾ ਹੈ ਸਤਿਗੁਰੂ ਕਹਿੰਦੇ ਨੇ ਉਸ ਮਹਾਨ ਕਲਾਕਾਰ ਦੀ ਇੱਕ ਕਲਾ ਹੈ ਸਭ ਤੇਰੀ ਕੁਦਰਤ ਸਭ ਤੇਰੀ ਹੀ ਇਹ ਕਲਾ ਹੈ ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਹੀਂ ਪਾਕ ਸਾਰੀ ਕੁਦਰਤ ਦਾ ਤੂੰ ਕਰਤਾ ਹੈ ਤੂੰ ਕਾਦਰ ਹੈ ਤੂੰ ਮਾਲਕ ਹੈ ਪਾਕੀ ਨਹੀਂ ਪਾਕ ਤੇਰੀ ਵਡਿਆਈ ਪਾਕ ਹੈ ਪਵਿੱਤਰ ਹੈ ਸ਼ੁੱਧ ਹੈ ਮਲਨ ਨਹੀਂ ਤੇਰੀ ਕਿਰਤ ਪਾਕ ਹੈ ਤੂੰ ਕਰਤਾ ਪਾਕ ਹੈ ਇਸ ਵਾਸਤੇ ਤੇਰੀ ਮਹਿਮਾ ਵੀ ਪਾਕ ਹੈ ਨਾਨਕ ਹੁਕਮੇ ਅੰਦਰ ਵੇਖੇ ਵਰਤੇ ਤਾਕੋ ਤਾਕ ਤੂੰ ਸਾਰਿਆਂ ਜੀਵਾਂ ਵਿੱਚ ਇਕ ਸਾਰ ਹੋ ਕੇ ਵਰਤ ਰਹੇ ਆਂ ਤੇ ਸਾਰਿਆਂ ਦੇ ਅੰਦਰ ਬੈਠ ਕੇ ਤੂੰ ਸਭ ਨੂੰ ਵੇਖ ਰਹੇ ਆਂ ਸਭ ਨੂੰ ਜੋ ਹੈ ਜਾਣਦੇ ਆਂ ਇਹਨਾਂ ਦੋ ਸਲੋਕਾਂ ਦੇ ਨਾਲ ਜੋ ਪਾਵਨ ਪੌੜੀ ਹੈ ਉਹ ਇਹ ਹੈ ਆਪ ਹੀ ਨੇ ਭੋਗ ਭੋਗ ਕੇ ਕੋਈ ਬਸਮਣ ਭੌਰ ਸਿਧਾ ਉਸ ਜੀਵ ਨੇ ਉਸ ਪ੍ਰਭੂ ਦੀ ਅੰਸ ਸੁਨੇ ਆਪ ਹੀ ਸਰੀਰ ਵਿੱਚ ਰਹਿ ਕੇ ਤਰ੍ਹਾਂ ਤਰ੍ਹਾਂ ਦੇ ਭੋਗ ਭੋਗੇ ਤਰ੍ਹਾਂ ਤਰ੍ਹਾਂ ਦੇ ਰਸ ਲੈ ਤੇ ਅੰਤ ਨੂੰ ਜੀਵ ਇੱਕ ਪਾਸੇ ਹੋਇਆ ਭਉਰ ਇੱਕ ਪਾਸੇ ਹੋਇਆ ਦੇਹੀ ਬਸਮ ਹੋ ਗਈ ਭਉਰਾ ਅਗਾ ਉੱਡ ਗਿਆ ਵੱਡਾ ਹੋਆ ਦੁਨੀ ਦਾਰ ਗਲ ਸੰਗਲ ਘੱਟ ਚਲਾਇਆ ਬੜਾ ਵੱਡਾ ਸੀ ਦੁਨੀਆ ਵਿੱਚ ਬੜੀ ਮਹਿਮਾ ਸੀ ਬੜੀ ਵੜਿਆਈ ਸੀ ਬੜੀ ਸ਼ਾਨੋ ਸ਼ੌਕਤ ਸੀ ਪਰ ਜੈਸੇ ਭਉਰਾ ਇਸ ਤਨ ਤੋਂ ਇੱਕ ਪਾਸੇ ਹੋਇਆ ਸੰਸਾਰ ਦੀ ਸਾਰੀ ਮਾਣ ਮਰਿਆਦਾ ਇੱਕ ਪਾਸੇ ਰਹਿ ਗਈ ਦਰਸਲ ਜਿਸ ਢੰਗ ਨਾਲ ਸੰਸਾਰ ਵਿੱਚ ਮਾਣ ਮਰਿਆਦਾ ਪ੍ਰਾਪਤ ਕਰੀਦੀ ਹੈ ਨਿਰੰਕਾਰ ਦੀ ਦੁਨੀਆ ਵਿੱਚ ਮਾਣ ਮਰਿਆਦਾ ਪ੍ਰਾਪਤ ਕਰਨ ਦਾ ਢੰਗ ਹੋਰ ਹੈ ਸੰਸਾਰ ਦੇ ਝੂਠੇ ਨੂੰ ਵੀ ਮਾਣ ਮਰਿਆਦਾ ਮਿਲ ਸਕਦੀ ਹੈ ਜਦ ਕਿ ਨਿਰੰਕਾਰ ਦੀ ਦੁਨੀਆ ਵਿੱਚ ਨਹੀਂ ਸੰਸਾਰ ਵਿੱਚ ਧਨਵਾਨ ਨੂੰ ਵੀ ਮਾਣ ਮਰਿਆਦਾ ਮਿਲ ਸਕਦੀ ਹੈ ਜਦ ਕਿ ਪ੍ਰਮਾਤਮਾ ਦੀ ਦੁਨੀਆ ਵਿੱਚ ਨਹੀਂ ਸੰਸਾਰ ਦੇ ਸਤਾਧਾਰੀ ਨੂੰ ਵੀ ਮਾਣ ਮਰਿਆਦਾ ਮਿਲਦੀ ਹੈ ਔਰ ਮਿਲ ਸਕਦੀ ਹੈ ਜਦਕਿ ਪ੍ਰਮਾਤਮਾ ਦੀ ਦੁਨੀਆ ਦੇਚ ਨਹੀਂ ਪ੍ਰਮਾਤਮਾ ਦੀ ਦੁਨੀਆ ਤੇ ਕੇਵਲ ਸਤਵਾਬੀਨੋ ਹੀ ਮਾਣ ਮਰਿਆਦਾ ਮਿਲਦੀ ਹੈ ਪ੍ਰਭੂ ਚਿੰਤਨ ਕਰਨ ਵਾਲੇ ਨੂੰ ਹੀ ਮਾਣ ਮਰਿਆਦਾ ਮਿਲਦੀ ਹੈ ਬਾਕੀ ਸਾਰੀ ਮਾਣ ਮਰਿਆਦਾ ਇੱਥੇ ਰਹਿ ਜਾਂਦੀ ਹੈ ਤੋਂ ਸਹਿਬਕੰਦਰ ਬਹੁਤ ਵੱਡਾ ਦੁਨੀਆਦਾਰ ਸੀ ਬੜੀ ਮਾਣ ਮਰਿਆਦਾ ਸੀ ਹੋਇਆ ਕਿ ਜਿੰਨੇ ਔਗਣ ਇਸਨੇ ਕੀਤੇ ਉਹ ਔਗਣ ਹੀ ਇਸ ਲਈ ਗਲਾਂ ਦੇ ਸੰਗਲ ਬਣ ਗਏ ਔਰ ਅੰਤਿਮ ਸਮੇਂ ਪ੍ਰਭੂ ਦੀ ਬਣਾਈ ਹੋਈ ਮਰਿਆਦਾ ਅਨਸਾਰ ਜਮਜੂ ਅਗਲਾ ਅੱਗੇ ਜਨਮਾਂ ਦੀਆਂ ਫਾਈਆਂ ਇਹਦੇ ਗਲ ਵਿੱਚ ਔਗਣਾ ਦੇ ਸੰਗਲ ਪਾ ਕੇ ਇਹਨੂੰ ਖਿੱਚ ਕੇ ਲੈ ਗਈਆਂ ਭਾਵ ਪਤ ਸੰਸਕਾਰ ਅਗਲੇ ਜਨਮ ਦੇ ਚ ਲੈ ਗਏ ਮਲੀਨ ਸੰਸਕਾਰ ਅਗਲੇ ਜਨਮ ਦੇ ਚ ਲੈ ਗਏ ਤੇ ਇਹ ਮਲੀਨ ਸੰਸਕਾਰ ਹੀ ਗਲੇ ਦਾ ਸੰਗਲ ਨੇ ਅੱਗੇ ਕਰਨੀ ਕੀਰਤ ਵਾਚੀਏ ਬੈ ਲੇਖਾ ਕਰ ਸੁਮਨਾਇਆ ਅੱਗੇ ਧਰਮ ਰਾਜ ਨੇ ਉਸ ਦੀ ਜੋ ਕਿਰਤ ਸੀ ਜੋ ਉਸ ਦੀ ਕਰਨੀ ਸੀ ਉਹ ਪੜ ਕੇ ਸੁਣਾ ਦਿੱਤੀ ਸਮਝਾ ਦਿੱਤੀ ਇਹ ਤੇ ਰਿcript ਹੈ ਇਹ ਤੇਰਾ ਕਰਣਾ ਅੰਤਮ ਸਮੇ ਜੋ ਕੁਝ ਵੀ ਜੀਵਨ ਭਰ ਕੀਤਾ ਹੁੰਦਾ ਹੈ ਸਾਹਮਣੇ ਆ ਜਾਂਦਾ ਹੈ ਇਹ ਪ੍ਰਭੂ ਦਾ ਬਣਾਇਆ ਇੱਕ ਧਰਮ ਹੈ ਧਰਮ ਦਾ ਰਾਜ ਹੈ ਸਭ ਕੁਝ ਮਨੁੱਖ ਦੇ ਸਾਹਮਣੇ ਆ ਜਾਂਦਾ ਹੈ ਤੇ ਸਭ ਕੁਝ ਮਨੁੱਖ ਪੜ ਲੈਂਦਾ ਹੈ ਤੇ ਸਭ ਕੁਝ ਦੀ ਬੰਦੇ ਨੂੰ ਸੂਝ ਤੇ ਸਮਝ ਪੈ ਜਾਂਦੀ ਹੈ ਥਾਂ ਉਹ ਨਾ ਹੋ ਵੀ ਪਾਉਂਦੇ ਹੁਣ ਸੁਣੀਏ ਕਿਆ ਰੁ ਆਇਆ ਐਸਾ ਦੁਨੀਆਦਾਰ ਜੋ ਪਦ ਸੰਸਕਾਰ ਲੈ ਕੇ ਅੱਗੇ ਚਲਾ ਗਿਆ ਉਹਨੂੰ ਮਾਰ ਪੈਂਦਿਆਂ ਨੂੰ ਥਾਂ ਨਹੀਂ ਮਿਲਦੀ ਦੁੱਖ ਤੇ ਦੁੱਖ ਕਲੇਸ਼ ਤੇ ਕਲੇਸ਼ ਤੇ ਹੁਣ ਰੋਂਦਾ ਹੈ ਹੁਣ ਪਿਟਦਾ ਹੈ ਦੁੱਖ ਹੈ ਕਲੇਸ਼ ਹੈ ਪਰ ਹੁਣ ਕੌਣ ਸੁਣੇ ਇਸ ਰੋਦਨ ਨੂੰ ਕੌਣ ਸੁਣੇ ਜਦ ਤੂੰ ਰੱਬ ਦੀ ਗੱਲ ਨਹੀਂ ਸੁਣੀ ਤੂੰ ਹੁਣ ਤੇਰੇ ਰੋਣੇ ਨੂੰ ਕੌਣ ਸੁਣੇ ਤੂੰ ਸੰਤ ਜਨਾਂ ਦੇ ਬਚਨ ਨਹੀਂ ਸੁਣੇ ਤੂੰ ਹੁਣ ਤੇਰੇ ਰੋਣੇ ਨੂੰ ਕੌਣ ਸੁਣੇ ਤੂੰ ਸੱਚ ਦੇ ਗੀਤ ਨਹੀਂ ਸੁਣੇ ਤੇ ਹੁਣ ਤੇਰੇ ਸਰੋਦਨ ਨੂੰ ਕੌਣ ਸੁਣੇ ਤੋ ਸਤਿਗੁਰudev ਜੀ ਮਹਾਰਾਜ ਇਥੇ ਕਹਿੰਦੇ ਨੇ ਇਸ ਢੰਗ ਦਾ ਉਸ ਦਾ ਅੰਤ ਹੁੰਦਾ ਹੈ ਮਨ ਅੰਧੇ ਜਨਮ ਗਵਾਇਆ ਐਸਾ ਪੁਰਸ਼ ਹੈ ਮਨ ਦਾ ਅੰਧਾ ਹੈ ਤੇ ਮਨ ਦੇ ਅੰधे ਕਰਕੇ ਕੀਮਤੀ ਜਨਮ ਗਵਾ ਬੈਠਦਾ ਹੈ ਸਾਰਾ ਜਨਮ ਠੋਕਰਾਂ ਚ ਬਤੀਤ ਹੋਇਆ ਸਾਰਾ ਜੀਵਨ ਠੋਕਰਾਂ ਚ ਬਤੀਤ ਹੋਇਆ ਪਰਮ धाम ਦੀ ਪ੍ਰਾਪਤੀ ਨਾ ਹੋ ਸਕੀ।